ਪਿੰਡ ਮਾਜਰੀ ਰਸੂਲੜਾ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ। ਪਿੰਡ ਦੇ ਰਹਿਣ ਵਾਲੇ ਨੌਜਵਾਨ ਨਵਜੋਤ ਸਿੰਘ ਔਜਲਾ ਦੀ ਦੁਬਈ ਦੇ ਵਿੱਚ ਮੌਤ ਹੋ ਗਈ ਹੈ। ਨਵਜੋਤ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਜਿਵੇਂ ਹੀ ਉਸ ਦੀ ਮੌਤ ਦੀ ਖਬਰ ਪਿੰਡ ਦੇ ਵਿੱਚ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਨਵਜੋਤ ਨੇ ਅਠਾਈ ਅਕਤੂਬਰ ਨੂੰ ਘਰ ਦੇ ਵਿੱਚ ਵਾਪਸ ਪਰਤਣਾ ਸੀ। ਇਸ ਤੋਂ ਪਹਿਲਾਂ ਕਿ ਉਹ ਪਿੰਡ ਪਹੁੰਚਦਾ, ਉਸ ਦੀ ਮੌਤ ਦੀ ਖਬਰ ਪਿੰਡ ਪਹੁੰਚ ਗਈ। ਨਵਜੋਤ ਦੀ ਮੌਤ ਦੀ ਕੀ ਵਜ੍ਹਾ ਰਹੀ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ, ਕਿਉਂਕਿ ਉਹ ਆਪਣੇ ਕਮਰੇ ਦੇ ਵਿੱਚ ਮ੍ਰਿਤਕ ਹਾਲਤ ਦੇ ਵਿੱਚ ਪਿਆ ਮਿਲਿਆ। ਫਿਲਹਾਲ ਮ੍ਰਿਤਕ ਦੇ ਪਰਿਵਾਰ ਨੇ ਸਰਕਾਰ ਨੂੰ ਮਦਦ ਦੀ ਅਪੀਲ ਕੀਤੀ ਹੈ ਤਾਂ ਜੋ ਨਵਜੋਤ ਦੀ ਲਾਸ਼ ਨੂੰ ਭਾਰਤ ਦੇ ਵਿੱਚ ਲਿਆਂਦਾ ਜਾ ਸਕੇ।
ਇਹ ਸਾਡੇ ਘਰਾਂ 'ਚ ਸੀਗਾ ਜੀ, ਇਹਨਾਂ ਨੂੰ ਗਏ ਨੂੰ ਦੋ ਮਹੀਨੇ ਹੋਏ ਸੀਗੇ ਅਜੇ।
ਪਿੱਛੋਂ ਕਿੰਨਾ ਟਾਈਮ ਹੋ ਗਿਆ ਗਏ ਨੂੰ?
ਇਹ ਚਾਰ ਚਾਰ ਪੰਜ ਸਾਲ ਤੋਂ ਜਾ ਰਿਹਾ ਸੀਗਾ ਜੀ, ਉੱਥੇ ਮਿਲ ਕੇ ਜਾਂਦਾ ਸੀਗਾ, ਹੁਣ ਦੋ ਮਹੀਨੇ ਹੋਏ ਸੀਗੇ ਇਹਨੂੰ ਗਏ ਨੂੰ।
ਕਿਹੜੀ ਜਗ੍ਹਾ ਗਏ ਸੀ?
ਇਹ ਦੁਬਈ ਗਏ ਹੋਏ ਸੀਗੇ ਜੀ।
ਕੀ ਆਉਣਾ ਸੀ ਵਾਪਸ ਇਹਨਾਂ ਨੂੰ?
ਇਹਦਾ ਨਾਮ ਨਵਜੋਤ ਸਿੰਘ ਸੀਗਾ ਜੀ।
ਉਹ ਵਾਪਸ ਕਦੋਂ ਆਉਣਾ ਸੀ ਇਹਨਾਂ ਨੂੰ?
ਇਹਨਾਂ ਨੇ ਵਾਪਸ ਹੁਣੇ ਆਉਣਾ ਸੀਗਾ ਥੋੜੇ ਦਿਨਾਂ ਤੱਕ।
ਅੱਛਾ, ਤੇ ਕਿਸ ਤਰ੍ਹਾਂ ਲੱਗਦਾ ਪਰਿਵਾਰ ਦਾ ਪਿੱਛੋਂ ਜਿਹੜਾ ਹੈਗਾ ਆ, ਪਰਿਵਾਰ 'ਚ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੈਗਾ?
ਹਾਂਜੀ। ਦੇਖੋ ਜੀ, ਬਹੁਤ ਮਾੜਾ ਹੋਇਆ, ਕੱਲਾ ਕੱਲਾ ਸੀਗਾ ਜੀ ਮੁੰਡਾ, ਬਹੁਤ ਦੁੱਖ ਦੀ ਗੱਲ ਹੈ ਜੀ, ਬਹੁਤ ਮਾੜਾ ਹੋਇਆ ਤੇ ਬਾਕੀ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਪਰਿਵਾਰ ਨੂੰ।
ਕੀ ਪਰਿਵਾਰ 'ਚ ਕੌਣ ਕੌਣ ਸੀ?
ਤੇ ਪਰਿਵਾਰ ਦੇ ਵਿੱਚ ਇਹਨਾਂ ਦੀ ਵਾਈਫ ਆ ਇੱਕ ਤੇ ਬੇਟਾ ਛੋਟਾ ਜਿਹਾ ਜੀ ਇੱਕ ਤੇ ਮਾਤਾ ਇਹਨਾਂ ਦੀ, ਇਹਨਾਂ ਦੇ ਫਾਦਰ ਨੇ।
ਕਿੱਥੇ ਵਿਆਹ ਹੋਇਆ ਸੀ ਇਹ?
ਇਹ ਆਪਣੇ ਬਗਲੀ ਰਹੇ ਹੋਏ ਸੀਗੇ ਜੀ।
ਦੁਬਈ ਵਿਆਹ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਤੇ ਮੈਰਿਜ ਹੋ ਗਈ ਪੰਜ ਛੇ ਸੱਤ ਸਾਲ ਹੋ ਗਏ ਜੀ।
ਤੇ ਬਾਈ ਪਹਿਲਾਂ ਨਹੀਂ ਗਈ ਆ ਬਾਹਰ ਜਾਂ ਇੱਥੇ ਹੀ ਸੀ?
ਨਹੀਂ, ਉਹ ਇੱਧਰ ਹੀ ਨੇ ਜੀ।
ਇੱਧਰ ਹੀ ਸੀ।
ਹਾਂਜੀ।
ਕੀ ਕਾਰੋਬਾਰ ਕੀ ਸੀ ਇਹਨਾਂ ਦਾ?
ਉਹ ਕਾਰੋਬਾਰ ਇਹਨਾਂ ਦਾ ਜੀ ਖੇਤੀਬਾੜੀ ਦਾ ਹੀ ਹੈ ਜੀ।
ਕਿੰਨੀ ਕੁ ਜ਼ਮੀਨ ਜ਼ਮੀਨ ਹੈਗੀ ਹੈ?
ਜ਼ਮੀਨ ਤਾਂ ਬਸ ਜੀ ਹੈਗੀ ਆ, ਗੁਜ਼ਾਰੇ ਜੋਗੀ ਹੈਗੀ ਹੈ ਜੀ।
ਤੇ ਜਿਹੜਾ ਲੱਗਦਾ ਕਿ ਪਰਿਵਾਰ ਦਾ ਇੱਕੋ ਸਦੱਸਿਆ ਸੀ ਜਿਹੜਾ ਕਮਾਉਣ ਵਾਲਾ ਸੀ, ਉਹ ਦੁਨੀਆ ਤੋਂ
ਹਾਂ ਹਾਂ, ਬਹੁਤ ਮਾੜਾ ਹੋਇਆ ਜੀ, ਇੱਕ ਪਰਮਾਤਮਾ ਕਿਸੇ ਨੂੰ ਨਾ ਕਰੇ, ਬਹੁਤ ਮਾੜੀ ਗੱਲ ਆ ਜੀ, ਬਹੁਤ ਮਾੜਾ ਹੋਇਆ ਜੀ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਵੇਂ
ਸਰਕਾਰਾਂ ਨੂੰ ਅਸੀਂ ਇਹੀ ਕਹਿਣਾ ਵੀ ਜੇ ਸਾਡੇ ਇੱਧਰ ਰੁਜ਼ਗਾਰ ਮਿਲੇ, ਸਾਡੇ ਨੌਜਵਾਨ ਬਾਹਰ ਨਾ ਜਾਣ। ਬਹੁਤ ਹਾਦਸੇ ਹੀ ਸੁਣਦੇ ਹਾਂ, ਬਹੁਤ ਖਬਰਾਂ ਆਉਂਦੀਆਂ ਨੇ ਵੀ ਨੌਜਵਾਨ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਉੱਧਰ ਬਾਹਰ ਬਹੁਤ ਹਾਦਸੇ ਹੁੰਦੇ ਨੇ, ਉੱਧਰ ਕੋਈ ਜ਼ਿੰਮੇਵਾਰ ਨਹੀਂ ਹੈਗਾ। ਸਾਡੇ ਨੌਜਵਾਨ ਉੱਧਰ ਰੁਲ ਰਹੇ ਨੇ ਬਾਹਰ ਜਾ ਕੇ। ਵੀ ਸਾਡੀਆਂ ਸਰਕਾਰਾਂ ਵਾਲੇ ਰੁਜ਼ਗਾਰ ਦੇਣ ਤੇ ਸਾਡੇ ਨੌਜਵਾਨ ਉੱਧਰ ਬਾਹਰ ਨਾ ਜਾਣ ਸਕਣ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀਆਂ ਸਰਕਾਰਾਂ ਰੁਜ਼ਗਾਰ ਦੇਣ ਇੱਧਰ ਵੀ ਸਾਨੂੰ।
ਤੇ ਕੀ ਲੱਗਦਾ ਕਿ ਜੀ ਜਿਹੜੀ ਇਹ ਹੈਗੀ ਹੈ ਇੱਥੇ ਪਾਰਟੀ ਸ਼ਹੀਦ ਜਿਹੜਾ ਵਾ ਸਿਲਸਿਲੇ ਆ ਜਾਓ ਸਰਕਾਰਾਂ ਨੂੰ?
ਹਾਂਜੀ ਹਾਂ ਸਰ ਜੀ, ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲ ਵੀ ਉਹਦੀ ਜਿਹੜੀ ਦੇਹ ਆ ਵੀ ਉਹ ਉਹਦੇ ਉੱਪਰ ਲਿਆਂਦੀ ਜਾਵੇ, ਕਿਉਂਕਿ ਉਹਦੀਆਂ ਜਿਹੜੀਆਂ ਰਸਮਾਂ ਨੇ ਪਰਿਵਾਰ ਕਰ ਸਕੇ।
ਇਹ ਗਿਆ ਸੀਗਾ ਦੁਬਈ ਤੋਂ ਗਾਹਾਂ ਗਿਆ ਸੀਗਾ ਜੀ, ਤੇ ਅਠਾਈ ਤਰੀਕ ਨੂੰ ਉਹਨੇ ਆਉਣਾ ਸੀਗਾ ਤੇ ਤੇ ਅਚਾਨਕ ਕੱਲ ਸਾਨੂੰ ਸਾਢੇ ਪੰਜ ਵਜੇ ਪਤਾ ਲੱਗਿਆ ਵੀ ਅਟੈਕ ਹੋ ਗਿਆ ਇਹਨਾਂ ਨੂੰ।
ਕੀ ਨਾਂ ਕੀ ਸੀ ਮੁੰਡੇ ਦਾ?
ਮਨਜੋਤ ਸੀਗਾ।
ਕਿੰਨੀ ਕੁ ਉਮਰ ਹੋਣੀ ਹੈ?
ਉਮਰ ਤਕਰੀਬਨ ਜੀ ਪੱਚੀ ਛੱਬੀ ਕੁ ਸਾਲ ਦੀ ਸੀਗੀ।
ਕਿੰਨੇ ਭੈਣ ਭਾਈ ਨੇ ਜੀ ਇਹ?
ਇਹ ਦੋ ਸਿਸਟਰ ਨੇ ਇਹਦੀਆਂ ਭੈਣਾਂ ਤੇ ਛੋਟਾ ਭਰਾ ਸੀਗਾ।
ਅੱਛਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਗਏ ਨੂੰ ਇਹਨੂੰ ਉੱਥੇ?
ਇਹ ਜਾਂਦਾ ਤਾਂ ਕਾਫੀ ਚਿਰ ਹੋ ਗਿਆ ਜਾਂਦੇ ਨੂੰ ਜੀ, ਹੁਣ ਥੋੜਾ ਚਿਰ ਤੋਂ ਹੀ ਗਿਆ ਸੀਗਾ ਜੀ ਤੇ ਅਠਾਈ ਤਰੀਕ ਨੂੰ ਉਹਨੇ ਆਉਣਾ ਸੀਗਾ।
ਮੈਰਿਡ ਸੀ ਇਹ?
ਮੈਰਿਡ ਸੀਗਾ ਤੇ ਇੱਕ ਬੱਚਾ ਇਹਦੇ ਛੇ ਕੁ ਸਾਲ ਦਾ।
ਤੇ ਫੈਮਿਲੀ ਦੇ ਵਿੱਚੋਂ ਕਿਸ ਤਰ੍ਹਾਂ ਸੀ, ਕਾਰੋਬਾਰ ਕੀ ਸੀ ਫੈਮਿਲੀ?
ਕਾਰੋਬਾਰ ਇਹਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਆ ਜੀ, ਨਾਲ ਪਸ਼ੂ ਪਾਲਕ ਦਾ ਕੰਮ ਕਰਦੇ ਆ।
ਤੇ ਗਰੀਬੀ ਤੋਂ ਤੰਗ ਹੋ ਕੇ ਗਿਆ ਸੀ ਬਾਹਰ ਇਹ?
ਨਾ ਨਾ ਗਰੀਬੀ ਦਾ ਸੀਗਾ, ਵੈਸੇ ਹੀ ਪਹਿਲਾਂ ਵੀ ਕੰਮ ਕਰਦਾ ਸੀ ਉੱਥੇ ਹੀ।
ਅੱਛਾ।
ਗਰੀਬੀ ਦਾ ਤੁਹਾਨੂੰ ਪਤਾ ਕੰਮ ਕਾਰ ਹੈ ਨਹੀਂ ਉਰੇ ਹੁਣ, ਬਾਹਰ ਤਾਂ ਕਰਕੇ ਜਾਂਦਾ ਬੰਦਾ।
ਤੇ ਕਿੰਨੇ ਟਾਈਮ ਹੋ ਗਿਆ ਇਹਦੇ ਵਿਆਹ ਹੋਏ ਨੂੰ, ਕਿੰਨਾ ਟਾਈਮ?
ਵਿਆਹ ਨੂੰ ਇਹਨੂੰ ਗੱਲ ਵੀ ਸੱਤ ਕੁ ਸਾਲ ਹੋ ਗਏ, ਸੱਤ ਅੱਠ ਸਾਲ।
ਭੈਣਾਂ ਵਿਆਹੀਆਂ ਹੋਈਆਂ ਇਹਦੀਆਂ?
ਭੈਣਾਂ ਵੱਡੀਆਂ ਵਿਆਹੀਆਂ ਨੇ, ਬਾਹਰ ਨੇ ਜੀ ਉਹ ਵੀ।
ਤੇ ਹੁਣ ਪਰਿਵਾਰ ਦੇ ਵਿੱਚ ਜਿਹੜਾ ਮਤਲਬ ਵੀ ਇਹ ਬੋਡੀ ਬੂਡੀ ਲਿਆਉਣ ਨੂੰ ਉਹਨਾਂ ਨੇ ਗੁਹਾਰ ਲਗਾਈ ਹੈ ਕਿਤੇ?
ਦੇਖੋ ਜੀ, ਹੁਣ ਕਰ ਰਹੇ ਆ, ਅਜੇ ਸਿਸਟਰ ਇਹਦੀ ਆਊਗੀ ਉੱਥੋਂ ਬਾਹਰੋਂ, ਉੱਥੇ ਪਹੁੰਚੂਗੀ।
ਕਿਹੜੀ ਜਗ੍ਹਾ ਸਿਸਟਰ ਦੀ?
ਸਿਸਟਰ ਇਹਦੀ ਕੈਨੇਡਾ ਜੀ।
ਉਹ ਵੀ ਆਊਗੇ।
ਹਾਂ, ਉਹ ਉੱਥੇ ਪਹੁੰਚੂਗੀ, ਬਾਕੀ ਉਹ ਕਾਰਵਾਈ ਜਾ ਕੇ ਕਰਨਗੇ ਇਹ।
ਤੇ ਤੁਸੀਂ ਕੀ ਮੰਗ ਕਰਦੇ ਹੋ ਇਹ ਬੋਡੀ ਲਿਆਉਣੀ?
ਮੰਗ ਇਹੀ ਕਰਦੇ ਆ ਵੀ ਬਾਹਰ ਜਾਂਦਾ ਬੱਚਾ ਉਰੇ ਰੁਜ਼ਗਾਰ ਹੋਵੇ, ਬਾਹਰ ਕਿਉਂ ਜਾਵੇ? ਹੁਣ ਆਹ ਭਾਣਾ ਵਰਤਿਆ, ਕੱਲ੍ਹ ਨੂੰ ਹੋਰ ਨਾ ਹੀ ਵਰਤ ਸਕਦਾ ਏਦਾਂ। ਕਿੰਨਾ ਹੈਰਾਨ ਵਾਲਾ ਕੰਮ ਆ ਆਹ।
ਤੇ ਇਕੱਲੇ ਬੇਟਾ ਸੀ ਇਹਨਾਂ ਦਾ?
ਇਕੱਲਾ ਹੀ ਬੇਟਾ ਸੀਗਾ ਜੀ, ਮੁੰਡਾ ਬਹੁਤ ਸਾਊ ਸੀਗਾ। ਆ ਥੋੜ੍ਹੇ ਦਿਨ ਹੋਏ ਗਏ ਦੁਬਾਰਾ ਗਏ ਨੂੰ।
ਇਹਦਾ ਨਾਮ ਗੁਰਜੋਤ ਸਿੰਘ ਸੀਗਾ ਜੀ, ਦੁਬਈ ਗਿਆ ਸੀਗਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਮਾਜਰੀ ਦਾ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਗਏ ਨੂੰ?
ਇਹਨੂੰ ਦੋ ਮਹੀਨੇ ਹੋ ਗਏ ਜੀ ਹੁਣ, ਪਹਿਲਾਂ ਵੀ ਗਏ ਇੱਕ ਦੋ ਵਾਰ।
ਤੇ ਪਿੱਛੋਂ ਕਿੰਨੇ ਟਾਈਮ ਹੋ ਜਾ ਜਾ ਚੁੱਕਾ ਗਏ ਨੂੰ?
ਇਹ ਤਿੰਨ ਸਾਲ ਦਾ ਜਾਂਦਾ ਜੀ ਇਹ।
ਕਿ ਮੈਰਿਡ ਸੀ?
ਹਾਂ। ਹਾਂਜੀ।
ਕੀ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ ਇਹਦੇ?
ਇਹਨਾਂ ਦਾ ਮਾਤਾ ਜੀ, ਪਿਤਾ, ਇੱਕ ਘਰ ਵਾਲੀ ਹੈ ਇਹਦੇ, ਇੱਕ ਬੱਚਾ ਛੇ ਸਾਲ।
ਭੈਣਾਂ ਵੀ ਸੀ ਇਹਦੀਆਂ?
ਭੈਣਾਂ ਵਿਆਹੀਆਂ ਹੋਈਆਂ ਨੇ ਜੀ।
ਜਿਹੜੀ ਘਰ ਵਾਲੀ ਇੱਥੇ ਰਹਿ ਰਹੀ ਹੈ, ਕਿਤੇ ਗਈ ਨਹੀਂ ਨਾ?
ਇੱਥੇ ਹੀ ਹੈ ਜੀ, ਉਰੀ ਹੈ।
ਉਰੇ ਰਹਿ ਰਹੀ ਹੈ।
ਹਾਂਜੀ।
ਤੇ ਕੀ ਸੀ ਪਰਿਵਾਰ, ਕੀ ਕਾਰੋਬਾਰ ਕੀ ਹੈ ਪਰਿਵਾਰ ਦਾ, ਫਾਦਰ ਕੀ ਕਰਦੇ ਹੈਗੇ ਇਹਦੇ?
ਖੇਤੀਬਾੜੀ ਕਰਦੇ ਨੇ। ਹਾਂਜੀ।
ਤੇ ਕਮਾਉਣ ਵਾਲਾ ਕੌਣ ਸੀ ਵੈਸੇ ਇਹਨਾਂ ਦਾ ਮੇਨ?
ਕਮਾਉਣ ਵਾਲਾ ਤਾਂ ਇਹੀ ਸੀਗਾ ਜੀ ਹੁਣ ਦਾ ਮੇਨ।
ਮੇਨ ਇਹੀ ਕਮਾਉਣ ਵਾਲਾ।
ਇਹੀ ਸੀਗਾ ਜੀ, ਹਾਂ।
ਮਤਲਬ ਲੱਗਦਾ ਕਿ ਜੋ ਇਹ ਬਾਹਰ ਗਿਆ ਸੀ, ਘਰ ਦਾ ਗੁਜ਼ਾਰਾ ਤਦੀ ਚੱਲਦਾ ਸੀ?
ਹਾਂ, ਤਾਂ ਹੀ ਚੱਲਦਾ ਸੀਗਾ ਜੀ।
ਤੇ ਕਿੰਨੀ ਕੁ ਜ਼ਮੀਨ ਜਮੂਨ ਹੈਗੀ ਇਹਨਾਂ ਦੀ?
ਜ਼ਮੀਨ ਤਾਂ ਬਹੁਤ ਘੱਟ ਹੈ ਜੀ।
ਅੱਛਾ।
ਹੂੰ।
ਮਤਲਬ ਵੀ ਗਰੀਬੀ ਕਰਕੇ ਬਾਹਰ ਜਾਣਾ ਪਿਆ ਇਹਨੂੰ ਕਿਸ ਤਰ੍ਹਾਂ?
ਹਾਂ ਜੀ, ਬਸ ਉਹ ਇੱਕ ਨੇ ਹਰੇਕ ਦਾ ਇਹੀ ਹੁੰਦਾ ਜੀ, ਬਸ ਵੀ ਪਰਿਵਾਰ ਦਾ ਗੁਜ਼ਾਰਾ ਚੱਲੇ।
ਹੂੰ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰਾਂ ਤੋਂ, ਜਿਹੜੇ ਇਹੋ ਜਿਹੇ ਨੌਜਵਾਨ ਬਾਹਰ ਜਾਂਦੇ ਆ, ਜਿਹਨਾਂ ਦੀ ਜਾ ਕੇ ਤਾਂ ਅਚਾਨਕ ਡੈਥ ਹੋ ਜਾਂਦੀ ਆ, ਤੇ ਆਪਣੇ ਹੀ ਮਤਲਬ ਦੇਸ਼ ਦੇ ਪਿੰਡਾਂ ਵਿੱਚ ਰਹਿ ਕੇ ਕੰਮ ਕਾਰ ਕਰ ਸਕਣ, ਕੀ ਮੰਗ ਕਰਦੇ ਹੋ?
ਬਸ ਕੰਮ ਤਾਂ ਇਹੀ ਕਰਦੇ ਆ ਜੀ, ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਤਾਂ ਹੀ ਬੰਦਾ ਬਾਹਰ ਜਾਂਦਾ ਜੀ।
ਹੂੰ।
ਜੇ ਇੱਥੇ ਰੁਜ਼ਗਾਰ ਮਿਲੇ ਫਿਰ ਕਾਹਨੂੰ ਬਾਹਰ ਜਾਵੇ ਬੰਦਾ।